ਇਹਨਾਂ ਸਾਡਾ ਚੋਰੀ ਦਾ ਨਾਂ ਲਾਉਣਾ ਸੀ ਤੇ ਇਹਨਾਂ ਰਾਤ ਸਮਾਨ ਚੋਰੀ ਕੀਤਾ ਸਾਡਾ। ਆਹ ਵੇਖੋ ਸਰ, ਕੀ ਵਿਉਂਤਬੰਦੀ ਆ। ਗਾਂਹ ਆਓ ਸਰ, ਆਹ ਵੇਖੋ, ਮੁਲਾਜ਼ਮ ਨੱਠ ਗਏ ਆ, ਵੀਡੀਓ ਬਣਾਈ ਉਹਨਾਂ ਦੀ ਅਸੀਂ। ਸਰ, ਡੀਐਮ ਦੇ ਡਰਾਈਵਰ ਨੇ ਕਿਤੇ ਲਿਆਂਦੀ ਹੈ ਚਲਾ ਕੇ, ਸਟਾਫ ਦੀ ਗੱਡੀ ਹੈ ਜੀ।
ਇਹਨਾਂ ਨੇ ਜਿਹੜਾ ਆਪਣਾ ਦਫ਼ਤਰ ਆ, ਇਹ ਧਰਨੇ ਤੋਂ ਡਰਦੇ ਮਾਰੇ ਜਿਹੜਾ ਉੱਥੇ ਸ਼ਿਫਟ ਕਰਨ ਦੀ ਜਿਹੜੀ ਜਾਂ ਅੰਡਰ ਪ੍ਰੈਸ਼ਰ ਕਰਨ ਦੀ ਉੱਧਰ ਕੋਸ਼ਿਸ਼ ਕਰ ਰਹੇ ਸੀ।
ਪਨਸਪ ਦਫ਼ਤਰ ਅੱਗੇ 12 ਦਿਨਾਂ ਤੋਂ ਕਿਸਾਨ ਧਰਨਾ ਲਾਈ ਬੈਠੇ ਨੇ, ਪਰ ਮਾਹੌਲ ਉਸ ਵੇਲੇ ਭਖ ਗਿਆ ਜਦੋਂ ਕਰਮਚਾਰੀਆਂ ਨੂੰ ਕਿਸਾਨਾਂ ਨੇ ਕੰਧਾਂ ਰਾਹੀਂ ਦਫ਼ਤਰੀ ਰਿਕਾਰਡ ਅਤੇ ਹੋਰ ਸਮਾਨ ਕੱਢ ਕੇ ਗੱਡੀਆਂ ਭਰਦੇ ਹੋਏ ਵੇਖਿਆ। ਕਿਸਾਨਾਂ ਨੇ ਉਸੇ ਵੇਲੇ ਹੰਗਾਮਾ ਕਰ ਦਿੱਤਾ ਤੇ ਦਫ਼ਤਰ ਚੋਂ ਚੋਰੀ ਛਿਪੇ ਸਮਾਨ ਕੱਢ ਕੇ ਗੱਡੀਆਂ ਭਰੀਆਂ ਹੋਈਆਂ ਰੰਗੇ ਹੱਥੀਂ ਫੜੀਆਂ ਤੇ ਉਸੇ ਮੌਕੇ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ।
ਵਿੱਚੋਂ ਗੱਡੀ ਲੱਗੇ, ਵਿੱਚੋਂ ਵੇਖੋ ਸਰ, ਗੱਡੀ ਲੱਗੀ ਹੈ। ਆਹ ਵੇਖੋ ਗੱਡੀ ਲੱਗੀ ਸਮਾਨ ਨਾਲ। ਸਰ, ਗਾਂਹ ਆ ਕੇ ਬਣਾਓ ਇਹਨਾਂ ਵੀਡੀਓ। ਆਹ ਵੇਖੋ ਜੀ, ਇਹਨਾਂ ਸਾਡਾ ਚੋਰੀ ਦਾ ਨਾਂ ਲਾਉਣਾ ਸੀ, ਇਹਨਾਂ ਸਾਡਾ ਚੋਰੀ ਦਾ ਨਾਂ ਲਾਉਣਾ ਸੀ ਤੇ ਇਹਨਾਂ ਰਾਤ ਸਮਾਨ ਚੋਰੀ ਕੀਤਾ ਸਾਡਾ। ਆਹ ਵੇਖੋ ਸਰ, ਕੀ ਵਿਉਂਤਬੰਦੀ ਆ। ਗਾਂਹ ਆਓ ਸਰ, ਆਹ ਵੇਖੋ, ਮੁਲਾਜ਼ਮ ਨੱਠ ਗਏ ਆ, ਵੀਡੀਓ ਬਣਾਈ ਉਹਨਾਂ ਦੀ ਅਸੀਂ।
ਧਰਨਾਕਾਰੀ ਕਿਸਾਨਾਂ ਨੇ ਇਲਜ਼ਾਮ ਲਗਾਇਆ ਕਿ ਕਰਮਚਾਰੀ ਦਫ਼ਤਰੀ ਸਮਾਨ ਨੂੰ 14 ਫੁੱਟ ਉੱਚੀ ਕੰਧ ਰਾਹੀਂ ਲਿਜਾ ਕੇ ਗੱਡੀਆਂ ਭਰ ਰਹੇ ਸੀ ਤਾਂ ਜੋ ਕਿਸਾਨਾਂ ਦੇ ਉੱਤੇ ਚੋਰੀ ਦਾ ਕੇਸ ਪਾਇਆ ਜਾ ਸਕੇ।
ਮੈਂ ਸਲਵਿੰਦਰ ਸਿੰਘ, ਕਿਰਤੀ ਕਿਸਾਨ ਯੂਨੀਅਨ ਮੀਤ ਪ੍ਰਧਾਨ, ਬਲਾਕ ਕਲਾਨੌਰ। ਇਹ ਮਸਲਾ ਇਦਾਂ ਚੱਲਿਆ ਜੀ ਕਿ 2021 ਦੇ ਪੈਸੇ ਹੀ ਪਨਸਪ ਦੇ ਕੋਲ ਝੋਨੇ ਦੇ ਲੈਣੇ ਕਿਸਾਨਾਂ ਦੇ, ਤਕਰੀਬਨ 37 ਕਿਸਾਨਾਂ ਦੇ 86 ਲੱਖ ਰੁਪਈਆ ਸੀ ਤੇ ਸਾਨੂੰ ਇੱਥੇ ਧਰਨਾ ਲਾਉਂਦਿਆਂ ਨੂੰ ਤਕਰੀਬਨ 10-11 ਦਿਨ ਹੋ ਗਏ ਆ। ਤੇ ਅੱਜ ਸਾਡੇ ਕੁਝ ਮੈਂਬਰ ਇੱਥੇ ਬੈਠੇ ਸੀ, ਅਸੀਂ ਤੇ ਆਪਣੇ ਆਪਣੇ ਕੰਮਾਂ ਗਏ ਹਾਂ ਤੇ ਸਾਡੀ ਗੱਲ ਹੋਈ ਸੀ ਪਰਸੋਂ ਡੀਸੀ ਸਾਹਿਬ ਦੇ ਨਾਲ ਤੇ ਡੀਐਮ ਅੱਜ ਗਏ, ਕੱਲ੍ਹ ਗਏ ਸੀ ਨਾ, ਡੀਐਮ ਕੱਲ੍ਹ ਗਏ ਸੀ ਐਮਡੀ ਸਾਹਿਬ ਚੰਡੀਗੜ੍ਹ ਨੂੰ ਮਿਲਣ ਵਾਸਤੇ। ਅਸੀਂ ਉਹਨਾਂ ਨੂੰ ਅੱਜ ਉਡੀਕਦੇ ਰਹੇ ਹਾਂ ਇੱਥੇ ਵੀ ਆਉਣਗੇ ਤੇ ਸਾਨੂੰ ਕੋਈ ਗੱਲਬਾਤ ਦੱਸਣਗੇ, ਕਿਸਾਨਾਂ ਨੂੰ ਕੋਈ ਸ਼ਾਇਦ ਖੁਸ਼ੀ ਦੀ ਖਬਰ ਮਿਲੇ ਕੋਈ। ਪਰ ਉਹਨਾਂ ਨੇ ਜਿਹੜੀ ਅੱਜ ਖੇਡ ਰਚੀ ਆ ਸਾਡੇ ਉੱਤੇ ਪਰਚਾ ਕਰਨ ਦੀ, ਉਹ ਤੇ ਅਜੀਬੋ ਗਰੀਬ ਹੋ ਗਈ। ਇਸ ਦਫ਼ਤਰ, ਪਨਸਪ ਦਫ਼ਤਰ ਦੇ ਪਿਛਲੇ ਬੰਨੇ ਤਕਰੀਬਨ 14-15 ਫੁੱਟ ਦੀ ਦੀਵਾਰ ਆ, ਸ਼ਾਇਦ ਤੁਹਾਂ ਵੇਖੀ ਹੋਵੇ ਸਾਰੇ ਭਰਾਵਾਂ ਨੇ, ਮੀਡੀਆ ਨੇ। ਉਹਦੇ ਥਾਣੀ ਇਹ ਸਾਰਾ ਆਪਣਾ ਕਿਤਾਬ, ਆਪਣੇ ਰਜਿਸਟਰ ਜਿਹੜੇ ਆ ਉਹ ਚੋਰੀ, ਆਪਾਂ ਤੇ ਚੋਰੀ ਕਵਾਂਗੇ ਤੇ ਕਹਿੰਦੇ ਵੀ ਅਸੀਂ ਚੋਰੀ ਨਹੀਂ ਕਰ ਰਹੇ, ਇਹ ਚੋਰੀ ਕੱਢ ਰਹੇ ਸੀ। ਤੇ ਇਹਨਾਂ ਦੀ ਮਨਸਾ ਕੀ ਸੀ ਕੱਢਣ ਦੀ ਵੀ ਜਿਹੜੇ ਅੱਗੇ ਬੈਠੇ ਨੇ ਕਿਸਾਨ, ਰਾਤ ਨੂੰ ਅਸੀਂ ਸਮਾਨ ਕੱਢ ਕੇ ਤੇ ਸਵੇਰੇ ਇਹਨਾਂ ਤੇ ਪਰਚਾ ਦੇਵਾਂਗੇ ਵੀ ਇਹਨਾਂ ਨੇ ਸਾਡਾ ਚੋਰੀ ਕਰ ਲਿਆ ਜਾਂ ਚੋਰੀ ਕਰਾਤਾ। ਇਦਾਂ ਦੀ ਮਨਸਾ ਦੇ ਨਾਲ ਇਹਨਾਂ ਨੇ ਪਿੱਛੋਂ ਸਮਾਨ ਕੱਢਿਆ। ਮੌਕੇ ਤੇ ਪੁਲਿਸ ਵੀ ਆਈ ਆ ਸਾਡੀ ਤੇ ਤੁਹਾਂ ਵੀ ਸਾਰਾ ਕਵਰ ਕੀਤਾ ਵਾ। ਡਿਪਟੀ ਸਾਹਿਬ ਆਏ ਨੇ, ਰੰਧਾਵਾ ਸਾਹਿਬ, ਉਹ ਡੀਐਸਪੀ ਸਿਟੀ ਆਏ ਨੇ, ਉਹ ਵੀ ਆਪਣਾ ਜਿਹੜੀ ਉਹ ਕਾਰਵਾਈ ਕਰ ਰਹੇ ਨੇ ਤੇ ਸਾਨੂੰ ਸਿਰਫ ਫਸਾਉਣ ਵਾਸਤੇ, ਪਰ ਗੁਰੂ ਰਖਵਾਲਾ ਹੋਵੇ ਤੇ ਕੋਈ ਵਾਲ ਨਹੀਂ ਵਿੰਗਾ ਕਰ ਸਕਦਾ ਜੀ।
ਸਰ, ਅਸੀਂ ਇੱਥੇ ਲਾਇਆ ਧਰਨਾ, ਸਾਡੀ 21 22 ਦੀ ਪੇਮੈਂਟ ਲੈਣ ਵਾਲੀ ਹੈ, ਤਕਰੀਬਨ 86 ਲੱਖ ਰੁਪਏ ਦੋਵਾਂ ਆੜਤਾਂ ਦਾ ਜੀ। ਅਸੀਂ ਅੱਜ 12ਵੇਂ ਦਿਨ ਤੇ ਧਰਨੇ ਤੇ ਬੈਠੇ ਹਾਂ ਗੇਟ ਅੱਗੇ ਜੀ।
ਕਿਹੜਾ ਦਫ਼ਤਰ ਆ, ਕਿਹੜੇ ਦਫ਼ਤਰ?
PUNSUP ਦਫ਼ਤਰ, PUNSUP ਦਫ਼ਤਰ, ਡੀਐਮ ਦਫ਼ਤਰ, ਜਿੱਥੇ ਮੇਨ ਡੀਐਮ ਸਾਹਿਬ ਬਹਿੰਦੇ ਆ ਜੀ। ਸਾਨੂੰ ਕਿਸੇ ਬੰਦੇ ਨੇ ਦੱਸਿਆ ਵੀ ਪਿੱਛੋਂ ਦੀ ਸਮਾਨ ਚੋਰੀ ਕੰਧਾਂ ਥਾਣੀ ਟਪਾਉਣ ਦੇ, ਆਪਣੀਆਂ ਗੱਡੀਆਂ ਲੋਡ ਕਰ ਰਹੇ ਆ।
ਕਿਹੜਾ, ਕੀ ਕੀ ਸਮਾਨ ਸੀ, ਕੀ ਕੀ?
ਸਮਾਨ ਸਰ ਕੰਪਿਊਟਰ, ਜੋ ਇਹਨਾਂ ਦਫ਼ਤਰੀ ਸਮਾਨ ਹੈ ਜੀ, ਜੋ ਵੀ ਇਹਨਾਂ ਦਾ ਵਰਤਣ ਵਾਲਾ ਜੋ ਸਮਾਨ ਹੈ, ਕੰਪਿਊਟਰ, ਲੈਪਟਾਪ, ਜੋ ਕਾਗਜ਼ ਪੱਤਰ, ਸਾਰਾ ਕੰਧਾਂ ਟਪਾ ਕੇ ਲੋਡ ਕਰਨ ਦੇ ਆ ਜੀ।
ਸਮਾਨ ਸਾਰਾ ਜੋ ਸਾਰੇ
ਮੈਂ ਸਰ ਕਿਰਤੀ ਕਿਸਾਨ ਯੂਨੀਅਨ ਨੇ ਨਾਲ ਸਾਡੇ ਲਾਇਆ ਵਾ, 2 2.5 3 ਸਾਲ ਤੋਂ ਪੈਸੇ ਨਹੀਂ ਦੇ ਰਹੇ। ਮੈਂ ਉਹਨਾਂ ਅੱਗੇ ਫਰਿਆਦ ਕੀਤੀ, ਜ਼ਿਮੀਂਦਾਰ ਮੇਰੇ ਘਰ ਬਹਿੰਦੇ ਜਾ ਕੇ, ਮੈਂ ਉਹਨਾਂ ਨੂੰ ਲੈ ਕੇ ਇੱਥੇ ਆਇਆ। ਅੱਜ 12ਵੇਂ ਦਿਨ ਚ ਧਰਨਾ ਆ ਜੀ। ਸਾਡੀ ਸੁਣਨ ਦੀ ਬਜਾਏ ਆਪਣਾ ਸਮਾਨ ਚੋਰੀ ਬਾਹਰੋਂ ਦੀ ਕੱਢ ਕੇ ਤੇ ਮੇਰੇ ਤੇ ਪਰਚਾ ਕਰਾਉਣ ਦੀਆਂ ਮਿਹਨਤਾਂ ਬਣਾਉਣ ਡਏ ਜੀ।
ਹੁਣ ਪੁਲਿਸ ਨੂੰ ਫੋਨ ਕੀਤਾ, ਪੁਲਿਸ ਕੀ ਕਹਿੰਦੀ ਆ?
ਪੁਲਿਸ ਸਰ ਪਹਿਲੋਂ ਤੇ ਆਂਦੀ ਵੀ ਅਸੀਂ ਕੁਛ ਮਸਲੇ ਤੇ ਕਰ ਨਹੀਂ ਸਕਦੇ। ਦੁਬਾਰਾ ਫੋਨ ਆਇਆ ਵੀ ਜੋ ਵੀ ਅਸੀਂ ਕਾਰਵਾਈ ਬਣਦੀ ਇਹਨਾਂ ਤੇ ਕਰ ਦਿੰਦੇ ਆ। ਸਰ, ਡੀਐਮ ਦੇ ਡਰਾਈਵਰ ਨੇ ਕਿਤੇ ਲਿਆਂਦੀ ਹੈ ਚਲਾ ਕੇ, ਸਟਾਫ ਦੀ ਗੱਡੀ ਹੈ ਜੀ। ਡੀਐਮ ਦਾ ਡਰਾਈਵਰ ਪਹਿਲੋਂ ਮਿਲਿਆ, ਬਾਕੀ ਮੁੜ ਕੇ ਇੱਥੋਂ ਨਿਕਲੇ। ਇਹ ਕੰਧ ਟੱਪਦਾ ਉਹਨਾਂ ਨੂੰ ਆਇਆ, ਉਹਦੀ ਵੀਡੀਓ ਨਹੀਂ ਬਣੀ, ਮੁੜ ਕੇ ਭੱਜਦਿਆਂ ਦੀ ਵੀਡੀਓ ਬਣਾਈ। ਦੋ ਵੀਡੀਓ ਸਾਡੇ ਕੋਲ ਜੀ।
ਦੋਵੇਂ ਗੱਡੀ ਡੱਕ ਲਈਆਂ ਨੇ?
ਦੋਵੇਂ ਗੱਡੀਆਂ ਡੱਕੀਆਂ ਨੇ ਜੀ, ਇੱਕ ਆਹ ਵਾ ਤੇ ਇੱਕ ਅੱਗੇ ਹੈ ਜੀ।
ਉਧਰ ਮੌਕੇ ਤੇ ਪਹੁੰਚੇ ਡੀਐਸਪੀ ਨੇ ਦੱਸਿਆ ਕਿ PUNSUP ਦਫ਼ਤਰ ਦੇ ਕਰਮਚਾਰੀ ਕਿਸਾਨਾਂ ਦੇ ਧਰਨੇ ਤੋਂ ਡਰਦੇ ਦਫ਼ਤਰੀ ਰਿਕਾਰਡ ਕੰਧ ਰਾਹੀਂ ਟਪਾ ਰਹੇ ਸੀ ਤਾਂ ਜੋ ਐਫਸੀਆਈ 'ਚ ਦਫ਼ਤਰ ਖੋਲ੍ਹਿਆ ਜਾ ਸਕੇ। ਉਹਨਾਂ ਕਿਹਾ ਕਿ ਇਸ ਮਾਮਲੇ ਦੀ ਉਹ ਬਰੀਕੀ ਦੇ ਨਾਲ ਜਾਂਚ ਵੀ ਕਰਨਗੇ।
ਐਕਚੁਅਲੀ ਇਹ ਕਾਫੀ ਟਾਈਮ ਤੋਂ ਕੁਝ ਕਿਸਾਨਾਂ ਦੇ ਜਿਹੜਾ ਹੈਗਾ ਸੀ ਝੋਨੇ ਦੀ ਫਸਲ ਜਿਹੜੀ ਸੁੱਟੀ ਸੀ, ਉਹਦੇ ਪੈਸਿਆਂ ਦਾ ਜਿਹੜਾ ਚੱਲ ਰਿਹਾ ਸੀ ਕੇਸ। ਅੱਜ ਜਿਹੜਾ ਸਾਡੇ ਨੋਟਿਸ 'ਚ ਆਇਆ, ਫੋਨ ਰਾਹੀਂ ਹਰਵਿੰਦਰ ਸਿੰਘ ਨੇ ਸਾਡੇ ਨੋਟਿਸ 'ਚ ਆਂਦਾ ਵੀ ਜਿਹੜਾ ਇਹ ਸਮਾਨ ਆ ਕੰਧ ਟਪਾ ਕੇ ਕੱਢ ਰਹੇ ਨੇ ਤੇ ਦਿਨ ਦੇ ਟਾਈਮ ਹੀ ਕੱਢ ਰਹੇ। ਅਸੀਂ ਇਸ ਗੱਲ ਨੂੰ ਸਾਰਾ ਹੁਣ ਮੌਕੇ ਤੇ ਆਣ ਕੇ ਵੈਰੀਫਾਈ ਵੀ ਕੀਤਾ, ਸਾਰਾ ਕੀਤਾ ਹੈ। ਚੋਰੀ ਦਾ ਕੇਸ ਤਾਂ ਤਾਂ ਹੀ ਬਣੇਗਾ ਜੇਕਰ ਇਹਨਾਂ ਦਾ ਕੋਈ ਡਿਪਾਰਟਮੈਂਟ ਦਾ ਸੀਨੀਅਰ ਲਿਖਾਏਗਾ। ਤੇ ਇਹ ਜਿਹੜਾ ਆਪਣਾ ਜਿਹੜਾ ਦਫ਼ਤਰ ਆ, ਇਹਨਾਂ ਨੇ ਫੂਡ ਸਪਲਾਈ 'ਚ ਜਿੰਨੀ ਮੈਨੂੰ ਅਜੇ ਅਜੇ ਅਸੀਂ ਇਹਦੀ ਇਨਕੁਆਇਰੀ ਕਰਾਂਗੇ ਡੀਪਲੀ। ਇਹਨਾਂ ਨੇ ਜਿਹੜਾ ਆਪਣਾ ਦਫ਼ਤਰ ਆ, ਇਹ ਧਰਨੇ ਤੋਂ ਡਰਦੇ ਮਾਰੇ ਜਿਹੜਾ ਉੱਥੇ ਸ਼ਿਫਟ ਕਰਨ ਦੀ ਜਿਹੜੀ ਜਾਂ ਅੰਡਰ ਪ੍ਰੈਸ਼ਰ ਕਰਨ ਦੀ ਉੱਧਰ ਕੋਸ਼ਿਸ਼ ਕਰ ਰਹੇ ਸੀ। ਸਿਰਫ ਉਹਦੇ 'ਚ ਸਮਾਨ ਇਹਨਾਂ ਨੇ ਆਪਣੇ ਕੰਪਿਊਟਰ ਵਗੈਰਾ ਉੱਥੇ ਲਾਉਣੇ ਸੀ, ਪਰ ਅਸੀਂ ਇਸ ਚੀਜ਼ ਨੂੰ ਵੈਰੀਫਾਈ ਕਰਕੇ ਫੇਰ ਹੀ ਅਗਲੀ ਕਾਰਵਾਈ ਕਰਾਂਗੇ।
ਸਰ, ਸਮਾਨ ਕੌਣ ਕੱਢ ਰਿਹਾ ਸੀ ਤੇ ਸਮਾਨ ਦੇ ਵਿੱਚ ਕੀ ਕੀ ਹੈਗਾ ਸੀਗਾ?
ਇਹ ਜਿਹੜੇ ਇਹਨਾਂ ਦੇ ਸਾਰੇ ਕਰਮਚਾਰੀ ਇੱਥੇ ਹਾਜ਼ਰ ਸੀ, ਸਿਵਾਏ ਇਹਨਾਂ ਦੇ ਮੈਨੇਜਰ ਸਾਹਿਬ ਤੋਂ ਦੇਖ ਲਈ ਨੇ, ਹੋਰ ਕਿਹੜਾ ਨਹੀਂ ਹੈਗਾ ਸੀ। ਬਾਕੀ ਇਹਨਾਂ ਦੇ ਸਾਰੇ ਆਫੀਸਰ ਇੱਥੇ ਸੀ। ਜਦੋਂ ਸਾਰੇ ਆਫੀਸਰ ਹੋਣ, ਫਿਰ ਉਸ ਚੀਜ਼ ਨੂੰ ਅਸੀਂ ਜਿਹੜਾ ਇਹਨਾਂ ਦਾ ਡਿਪਾਰਟਮੈਂਟਲ ਐਕਸ਼ਨ ਵੀ ਦਵਾਵਾਂਗੇ। ਅਸੀਂ ਇਹਨਾਂ ਦੇ ਡਿਪਾਰਟਮੈਂਟ ਐਕਸ਼ਨ ਵੀ ਹੋਏਗਾ, ਉਹ ਇਹਨਾਂ ਦਾ ਡਿਪਾਰਟਮੈਂਟ ਹੀ ਲਏਗਾ ਵੀ ਆਖਰਕਾਰ ਇਹਨਾਂ ਨੂੰ ਇਦਾਂ ਆਪਣੀ ਕੰਧ ਦੇ ਉੱਤੋਂ ਦੀ ਕੱਢਣ ਦੀ ਕੀ ਜ਼ਰੂਰਤ ਹੈ। ਉਹ ਕਹਿੰਦੇ ਵੀ ਮੇਰੇ ਨੋਟਿਸ 'ਚ ਨਹੀਂ, ਪਰ ਇੰਨਾ ਮੇਰੇ ਨੋਟਿਸ ਦੇ ਵਿੱਚ ਹੈਗਾ ਸੀ ਵੀ ਐਫਸੀਆਈ ਦੇ ਵਿੱਚ ਇਹਨਾਂ ਨੇ ਦਫ਼ਤਰ ਖੋਲ੍ਹਣਾ ਸੀ ਜਿੰਨਾ ਟਾਈਮ ਇਹ ਕਿਸਾਨ ਇਹਨਾਂ ਦੇ ਗੇਟ ਅੱਗੇ ਬੈਠੇ ਨੇ।
ਕਿਸਾਨਾਂ ਦੇ ਦੱਸਣ ਮੁਤਾਬਿਕ ਉਹ ਸਾਲ 2021 ਦੇ ਝੋਨੇ ਦੇ ਪੈਸੇ ਲੈਣ ਲਈ PUNSUP ਦਫ਼ਤਰ ਅੱਗੇ ਧਰਨਾ ਦੇ ਰਹੇ ਨੇ। ਕਰੀਬ 36 ਕਿਸਾਨਾਂ ਦਾ 86 ਲੱਖ ਰੁਪਏ ਬਕਾਇਆ ਰਕਮ ਨਹੀਂ ਦਿੱਤੀ ਜਾ ਰਹੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.